ਮੋਦੀ ਸਰਕਾਰ ਦੇ ਫੈਸਲੇ ਨੂੰ ਲੈ ਕੇ ਜਿੱਥੇ ਪੈਟਰੋਲ ਪੰਪ ਦੇ ਬਾਹਰ ਲਾਈਨਾਂ ਲੱਗੀਆਂ ਨੇ, ਤਾਂ ਉੱਥੇ ਹੀ ਦੂਜੇ ਪਾਸੇ ਜੇ ਅਸੀਂ ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਇੱਕ ਵੀ ਵਿਅਕਤੀ ਜਿਹੜਾ ਹੈ ਉਹ ਸਬਜ਼ੀ ਖਰੀਦਦਾ ਨਜ਼ਰ ਨਹੀਂ ਆ ਰਿਹਾ। ਤੁਹਾਨੂੰ ਦੱਸ ਦਈਏ, ਸਬਜ਼ੀ ਵੇਚਣ ਵਾਲਿਆਂ ਦਾ ਇਹ ਕਹਿਣਾ ਹੈ, ਸਬਜ਼ੀ ਮੰਡੀ ਦੇ ਅੰਦਰ ਇੱਕ ਵੀ ਵਿਅਕਤੀ ਜਿਹੜਾ ਹੈ ਉਹ ਦੇਖਣ ਨੂੰ ਨਹੀਂ ਮਿਲ ਰਿਹਾ, ਉਨੀ ਕੁ ਸਬਜ਼ੀ ਨਹੀਂ ਵੇਚੀ ਜਾ ਰਹੀ। ਉਹਨਾਂ ਦਾ ਕਹਿਣਾ ਹੈ ਕਿ ਸਬਜ਼ੀਆਂ ਦੇ ਢੇਰ ਜਿਹੜੇ ਨੇ, ਸਬਜ਼ੀਆਂ ਗਲ ਰਹੀਆਂ ਨੇ, ਸੜ ਰਹੀਆਂ ਨੇ, ਪਰ ਸਬਜ਼ੀ ਲੈਣ ਲਈ ਓਨੇ ਵਿਅਕਤੀ ਜਿਹੜੇ ਨੇ ਉਹ ਨਹੀਂ ਪਹੁੰਚ ਪਾ ਰਹੇ, ਕਿਉਂਕਿ ਪੈਟਰੋਲ ਪੰਪ ਜਿਹੜਾ ਹੈ ਉੱਥੇ ਤੱਕ ਪੈਟਰੋਲ ਨਹੀਂ ਪਹੁੰਚ ਪਾ ਰਿਹਾ, ਤਾਂ ਜੋ ਲੋਕ ਆਉਣ ਜਾਣ ਵਿੱਚ ਜਿਹੜੀ ਮੁਸੀਬਤ ਲੋਕਾਂ ਨੂੰ ਭਾਰੀ ਮੁਸੀਬਤ ਦੇਖਣ ਨੂੰ ਮਿਲ ਰਹੀ ਹੈ, ਉਹ ਮੁਸੀਬਤ ਦੇ ਚਲਦੇ ਸਬਜ਼ੀਆਂ ਤੇ ਸਬਜ਼ੀ ਵੇਚਣ ਵਾਲਿਆਂ ਦੀ ਜ਼ਿੰਦਗੀ ਤੇ ਵੀ ਬਹੁਤ ਬੁਰਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਮੋਦੀ ਸਰਕਾਰ ਵੱਲੋਂ ਜਿਹੜਾ ਕਾਨੂੰਨ ਪਾਸ ਕੀਤਾ ਗਿਆ, ਉਸ ਨੂੰ ਲੈ ਕੇ ਸਬਜ਼ੀ ਮੰਡੀ ਦੇ ਵਿੱਚ ਵੀ ਅਜਿਹਾ ਨਜ਼ਾਰਾ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ।
ਹਰ ਜਗ੍ਹਾ ਤੇ ਫਰਕ ਪੈ ਰਿਹਾ ਹੈਗਾ। ਸਾਡੇ ਸਬਜ਼ੀ ਮੰਡੀ ਨੂੰ ਤੇ ਬਹੁਤ ਜ਼ਿਆਦਾ ਅਸਰ ਪਿਆ। ਜਿਹੜੇ ਸਾਡੇ ਕਸਟਮਰ ਸੀ ਆਉਂਦੇ, ਜਿਹੜੇ ਬਾਹਰੋਂ ਆਉਂਦੇ ਸੀ, ਉਹ ਵੀ ਨਹੀਂ ਆਏ, ਕਿਉਂਕਿ ਪੰਪ ਤੇ ਤੇਲ ਹੀ ਨਹੀਂ ਮਿਲ ਰਿਹਾ ਹੈਗਾ। ਤੇ ਜੇ ਉਹ ਗੱਲ ਹੋਈ ਆ ਉਹਦੇ ਨਾਲ ਫੋਨ ਤੇ ਕਿ ਹਾਂਜੀ ਤੁਸੀਂ ਅੱਜ ਆਏ ਨਹੀਂ ਹੈਗੇ, ਤੇ ਉਹ ਕਹਿੰਦੇ ਆ ਕਿ ਅਸੀਂ ਆਈਏ ਕਿੰਜ, ਜੇ ਆ ਗਏ ਤੇ ਅਸੀਂ ਵਾਪਸ ਕਿਸ ਤਰ੍ਹਾਂ ਜਾਣਾ? ਤੇਲ ਤੇ ਲਿਮਟ ਦਾ ਹੀ ਹੁੰਦਾ ਆ, ਜਿਨ੍ਹਾਂ ਨੇ ਪਾਇਆ ਦਾ ਹੁੰਦਾ ਆ। ਤੇ ਘਰੋਂ ਦੀ ਵੀ ਦੁਨੀਆ ਘੱਟ ਹੀ ਆ ਰਹੀ ਹੈਗੀ ਆ। ਮਹਿੰਗਾਈ ਇਸ ਤਰ੍ਹਾਂ ਹੁਣ ਵਧਣੀ ਵਧਣੀ ਹੈ। ਜੇ ਕੋਈ ਪਿੱਛੋਂ ਦੀ ਸੌਦੇ ਨਹੀਂ ਆਉਣਗੇ, ਜਿਹੜੇ ਡੈਂਪ ਹੋਏ ਦੇ ਜਿਹਦੇ ਕੋਲ ਸੌਦੇ, ਉਹਨਾਂ ਨੇ ਦੂਣੇ ਭਾਵਾਂ ਦੇ ਵੇਚਣੇ ਹੈਗੇ ਆ, ਤੇ ਮਹਿੰਗਾਈ ਤੇ ਅਸਰ ਪੈਣਾ। ਅੱਜ ਜੇ ਦਸ ਰੁਪਏ ਕਿਲੋ ਚੀਜ਼ ਆ, ਕੱਲ੍ਹ ਵੀਹ ਰੁਪਏ ਕਿਲੋ ਹੋ ਜਾਣੀ ਹੈ, ਪਰਸੋਂ ਚਾਲੀ ਹੋ ਜਾਣੀ ਹੈ, ਜੋ ਮਾੜੇ ਬੰਦੇ ਦਾ ਗੁਜ਼ਾਰਾ ਔਖਾ ਹੋ ਜਾਣਾ ਹੈਗਾ।
ਔਰ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਤੇ ਹਾਲੇ ਤੱਕ ਜਿਹੜੀ ਸਾਡੀ ਪਹਿਲੀ ਮੰਗ ਸੀ ਪਰਚੀ ਵਾਲੀ, ਉਹ ਨਹੀਂ ਪੂਰੀ ਹੋਈ, ਤੇ ਹੁਣ ਅਸੀਂ ਮੰਗਾਂ ਕੀ ਕਰਨੀਆਂ ਹੈਗੀਆਂ? ਮੰਗਾਂ ਇਹਦੇ ਅੱਗੇ ਕਰੀ ਚਲੋ, ਪੂਰੀਆਂ ਕਿਹੜੀਆਂ ਹੋਣੀਆਂ ਹੈਗੀਆਂ। ਮੰਗ ਤੇ ਇਹੀ ਕਰਦੇ ਆ ਕਿ ਜਿਹੜਾ ਵੀ ਹੈ ਆਓ ਜਾਈ ਦੇ ਸਾਧਨ ਚੱਲਣੇ ਚਾਹੀਦੇ ਹੈਗੇ ਆ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਆਮ ਪਬਲਿਕ ਕਿਤਨਾ ਤੰਗ ਹੋਏ ਕਰਦੀ ਹੈ, ਇਹਨਾਂ ਨੂੰ ਤੰਗੀ ਤੋਂ ਕਿਤਨਾ ਕੱਢੀਏ। ਤੇ ਇਹ ਤੇ ਹੁਣ ਇਹਨਾਂ ਦੇ ਸਰਕਾਰਾਂ ਦੇ ਹੱਥ ਹੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣਾ ਕੰਮ ਚਲਾਉਣਾ ਹੈਗਾ ਤੇ ਕਿਸ ਤਰ੍ਹਾਂ ਨਹੀਂ ਚਲਾਉਣਾ ਹੈਗਾ। ਜੇ ਇਸ ਤਰ੍ਹਾਂ ਕੰਮ ਚਲਾਉਣਗੇ ਤੇ ਮੁੜ ਕੇ ਕਿੱਦਾਂ ਆਉਣਗੇ? ਜੇ ਚੰਗਾ ਕੰਮ ਕਰਨਗੇ ਤੇ ਮੁੜ ਕੇ ਆਉਣਗੇ। ਤੇ ਇਹਨਾਂ ਨੂੰ ਚਾਹੀਦਾ ਕਿ ਇਹ ਜਿਹੜੇ ਆਪਣੇ ਤੇਲ ਤੂਲ ਦੇ ਜਿਹੜੇ ਬੰਦ ਹੋਇਆ, ਇਹ ਖੋਲ੍ਹ ਦੇਣ ਪੰਪ ਪੁੰਪ, ਆਮ ਪਬਲਿਕ ਨੂੰ ਪੈਟਰੋਲ ਮਿਲ ਜੇ, ਆਵਾਜਾਈ ਦੀ ਸਾਧਨ ਚੱਲਦੇ ਰਹਿਣ, ਸਾਰਿਆਂ ਦਾ ਘਰ ਦਾ ਗੁਜ਼ਾਰਾ ਚੱਲਦਾ ਰਹੇ। ਜੇ ਤੇਲ ਮਿਲੇਗਾ ਕਿਸੇ ਨੂੰ, ਆਓ ਚਲਾਈ ਚੱਲੇਗੀ, ਲੋਕਾਂ ਦੇ ਘਰਾਂ ਦਾ ਜਿਹੜਾ ਗੁਜ਼ਾਰਾ ਹੋਏਗਾ। ਜਿਹੜਾ ਤੇਲ ਹੈਗਾ ਆ, ਪੈਟਰੋਲ ਹੈਗਾ ਆ, ਇਹ ਪੰਪਾਂ ਤੇ ਸ਼ੁਰੂ ਕਰਾਉਣ ਤੇ ਪੰਪ ਜਿਹੜੇ ਆ ਸ਼ੁਰੂ ਹੋਣ ਤੇ ਲੋਕੀ ਥੋੜ੍ਹਾ ਸੁੱਖ ਦਾ ਸਾਹ ਲੈਣ।
ਸਰ, ਮੇਰਾ ਨਾਮ ਬੱਬੂ ਸੈਣੀ ਜੀ। ਸਰ, ਅਸੀਂ ਕਹਿੰਦੇ ਹਾਂ ਕਿ ਜਿਹੜਾ ਕਿ ਹੜਤਾਲ ਦਾ ਸਿਸਟਮ ਚੱਲਿਆ, ਇਹ ਨਹੀਂ ਹੋਣਾ ਚਾਹੀਦਾ। ਨੰਬਰ ਦੋ ਕਿ ਜਿਹੜੇ ਡਰਾਈਵਰ ਬੰਦੇ ਆ, ਉਹਨਾਂ ਦੇ ਕਾਨੂੰਨ ਜਿਹੜੇ ਆ ਰੱਦ ਕੀਤੇ ਜਾਣ। ਅਸੀਂ ਇਹੋ ਅਪੀਲ ਕਰ ਰਹੇ ਹਾਂ ਕਿ ਹਰ ਬੰਦੇ ਦਾ ਸਿਸਟਮ ਚੱਲਣਾ ਚਾਹੀਦਾ ਜੀ, ਜਿਹਦੇ ਕਾਰਨ ਕਿ ਮਹਿੰਗਾਈ ਵੀ ਹੋ ਸਕਦੀ ਆ, ਸੌਦਿਆਂ ਦੇ ਰੇਟ ਦੂਣੇ ਵੀ ਹੋ ਸਕਦੇ ਆ। ਤੇਲ ਆਏਗਾ ਤੇ ਕਾਰੋਬਾਰ ਗਾਹਕ ਚੱਲਣਗੇ, ਜੇ ਗਾਹਕ ਨਹੀਂ ਆਏ ਤੇ ਕੰਮ ਕਿੱਥੇ ਚੱਲਣਾ ਜੀ? ਅਸੀਂ ਇਹੋ ਮੰਗ ਕਰਨੇ ਆ ਕਿ ਛੇਤੀ ਛੇਤੀ ਦਾ ਹੱਲ ਕੀਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।